ਹਾਂਜੀ, ਕੀ ਹਾਲ ਚਾਲ ਮਿੱਤਰੋ? ਮੈਂ ਤੁਹਾਡਾ ਜਸਨੂਰ ਝਬਾਲੀਆ, ਯਾਰ ਕਬੂਤਰਬਾਜ਼। ਲਹਿੰਦੇ ਚੜ੍ਹਦੇ ਪੰਜਾਬ ਵਾਲਿਆਂ ਮੈਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਆਪਾਂ ਚੈਨਲ ਦਾ ਜੋ ਨਾਮ ਚੇਂਜ ਕੀਤਾ ਆ, ਆਪਣਾ ਜਿਹੜਾ ਚੈਨਲ ਸੀ ਇਹ ਛੇਤੀ ਚ ਕੀਤਾ ਖੁੱਲਦਾ ਨਹੀਂ ਸੀ ਜਿੱਦਾਂ ਕਿਸੇ ਦੇ ਫੋਨ ਦੇ ਵਿੱਚ। ਆਪਾਂ ਚੈਨਲ ਦਾ ਨਾਮ ਚੇਂਜ ਕੀਤਾ ਬਾਜ ਡੈਸ਼ ਕਬੂਤਰ ਤੇਈ। ਸਾਰੇ ਇਹਨਾਂ ਨੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਮਿੱਤਰੋ ਤੁਹਾਨੂੰ ਆਪਾਂ ਵਿਖਾਉਣ ਲੱਗੇ ਹਾਂ ਆਪਣੇ ਕਬੂਤਰ। ਸਵੇਰ ਦਾ ਟਾਈਮ ਹੈ, ਧੁੱਪ ਪੂਰੀ ਚੜ੍ਹ ਚੁੱਕੀ ਆ ਤੇ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ। ਪਹਿਲਾਂ ਧੁੱਪ ਨਹੀਂ ਚੜ੍ਹਦੀ ਛੇਤੀ, ਹੁਣ ਧੁੱਪ ਪੂਰੀ ਚੜ੍ਹਨ ਲੱਗ ਪਈ ਆ। ਬੱਚੇ ਲੋਕ ਤੁਹਾਨੂੰ ਕਰਾਵਾਂਗੇ ਸ਼ੌਂਕ ਨਾਲੇ ਵੱਡੇ ਕਬੂਤਰਾਂ ਦਾ। ਤੇ ਪੀਡਰ ਵਿੱਚ ਦਾਣੇ ਪਾ ਕੇ ਹਟੇ ਆ ਹੁਣੇ, ਤੇ ਨਾਲੇ ਇੱਕ ਬੱਚਾ ਫੜਿਆ ਆਪਾਂ ਕੱਲ੍ਹ, ਉਹਦਾ ਵੀ ਸ਼ੌਂਕ ਕਰਾਉਂਦੇ ਆ। ਆਜੋ ਮਿੱਤਰੋ, ਕਰਾਉਂਦੇ ਆ ਜਲਦ ਤੋਂ ਜਲਦ ਸ਼ੌਂਕ। ਆਪਾਂ ਵੀਡੀਓ ਵੱਡੀ ਨਹੀਂ ਪਾਉਣੀ, ਛੋਟੀ ਪਾਵਾਂਗੇ, ਕਿਉਂਕਿ ਆਪਾਂ ਥੱਲੜਲੇ ਬੱਚਿਆਂ ਦੀ ਵੀ ਹੁਣੇ ਵੀਡੀਓ ਬਣਾ ਕੇ ਹਟੇ ਆ। ਸਿਮਰਨ ਵੀਰ ਆਇਆ ਸੀ ਆਪਣੇ ਵੱਲ ਤੇ ਉਹਨਾਂ ਨੇ ਪਿਛਲਾ ਜਿਹੜਾ ਹੁਣ ਵਲੌਗ ਆਪਾਂ ਪਾਵਾਂਗੇ, ਜਿਹੜਾ ਪਹਿਲਾਂ ਪਾਉਣਾ ਇਹਦੇ ਤੋਂ, ਉਹ ਬੱਚਿਆਂ ਦਾ ਹੀ ਪਾਵਾਂਗੇ। ਬਾਅਦ ਵਿੱਚ ਆਪਾਂ ਵਲੌਗ ਚਾਲੂ ਕਰਕੇ ਇਹ ਸੁੱਟਾਂਗੇ। ਤੇ ਮਿੱਤਰੋ, ਪਿਛਲੇ ਜਿੰਨੇ ਵੀ ਆਪਣੇ ਵਲੌਗ ਆ, ਉਹਨਾਂ ਵਿੱਚ ਆਪਾਂ ਜਿੰਨੇ ਬੱਚੇ ਜੋ ਵੀ ਆਪਾਂ ਸਾਰਾ ਕਰਕੇ ਕਢਾਏ ਆਪਣੇ, ਸਾਰਿਆਂ ਦਾ ਸ਼ੌਂਕ ਕਰਾਇਆ, ਵੱਡੇ ਕਬੂਤਰਾਂ ਦਾ ਵੀ, ਥੱਲੜਲਿਆਂ ਦਾ ਵੀ। ਤੇ ਮਿੱਤਰੋ, ਸਾਰੇ ਚੈਨਲ ਜਾ ਕੇ ਚੈੱਕ ਕਰਿਓ ਤੇ ਤੁਹਾਨੂੰ ਦਿਖਾਉਂਦੇ ਆ ਆਪਣੇ ਮਿੱਤਰੋ ਕਬੂਤਰ। ਤੇ ਵੀਰ ਹੋਣੀ ਵੀ ਬੱਚੇ ਬੁੱਚੇ ਲਾਉਣ ਲੱਗ ਪਏ ਛੱਤੜੀ ਦੇ, ਉਹਨਾਂ ਨੂੰ ਵੀ ਦਿਖਾਉਂਦੇ ਆ। ਇੱਧਰ ਮਿੱਤਰੋ ਆਪਣੇ ਵੀਰ ਆ, ਭਰਾ ਆ, ਇਹ ਬਾਰੀਆਂ ਬੂਰੀਆਂ ਬਾਹਰ ਛੱਡਦੇ ਆ। ਇਹ ਵੀ ਬੱਚੇ ਬੁੱਚੇ ਲਾਉਣ ਲੱਗ ਪਏ ਛੱਤੜੀ ਤੇ। ਅੱਜ ਧੁੱਪ ਨਿਕਲੀ ਪੂਰੇ ਦਿਨਾਂ ਬਾਅਦ ਤੇ ਵੀਰ ਹੋਣੀ ਪੂਰਾ ਆਪਣੇ ਕਰਾਉਣ ਲੱਗੇ ਸ਼ੌਂਕ ਆਪਾਂ ਨੂੰ ਬੱਚਿਆਂ ਦਾ। ਇਹਨਾਂ ਦਾ ਵੀ ਕਰਾਵਾਂਗੇ ਸ਼ੌਂਕ ਬੱਚਿਆਂ ਦਾ। ਤੇ ਪਹਿਲਾਂ ਆਪਾਂ ਇੱਧਰ ਕਰਾ ਦਈਏ ਆਪਣੇ ਵੱਡੇ ਕਬੂਤਰ ਆਪਣੇ ਦਾਣੇ ਖਾਂਦੇ ਆ। ਇਹ ਆਪਣੇ ਦੇਸੀ ਵੀ ਆ ਤੇ ਵਿੱਚ ਮਲਵਈ ਵੀ ਆ, ਪਰ ਇਹ ਅੱਜ ਆਪਾਂ ਮਲਵਈ ਜਿਹੜੇ ਆ ਧੁੱਪ ਦੇ ਕਾਰਨ ਇੱਧਰੋਂ ਕੱਢ ਦਿੱਤੇ ਆ। ਇੱਧਰ ਜਿਹੜੇ ਹੀ ਮਲਵਈ ਰਹਿੰਦੇ ਆ, ਇੱਧਰ ਦੇਸੀ ਰਹਿੰਦੇ ਆ। ਤੇ ਇੱਧਰ ਦੇਸੀਆਂ ਦਾ ਇਹੋ ਹੀ ਆ ਕਿ ਆਪਾਂ ਦੇਸੀਆਂ ਦਾ ਖੁੱਡਾ ਉੱਧਰ ਪਾਇਆ ਤੇ ਮਲਵਈਆਂ ਦਾ ਇੱਧਰ ਪਾਇਆ, ਇਹਨਾਂ ਵਾਸਤੇ ਖਾਨੇ ਪਾਏ ਆ। ਮਲਵਈ ਕੋਈ ਆਪਣੇ ਕੋਲ ਜ਼ਿਆਦੇ ਨਹੀਂ ਆ, ਆਪਾਂ ਸਿਰਫ ਮਲਵਈ ਰੱਖੇ ਆ ਜਿਨ੍ਹਾਂ ਦਾ ਰਿਸਪੌਂਸ ਮਿਲਦਾ, ਪਿੱਛੋਂ ਬੱਚੇ ਚੰਗੇ ਉੱਡਦੇ ਆ, ਉਹੀ ਆਪਾਂ ਰੱਖੇ ਮਿੱਤਰੋ ਮਲਵਈ। ਆ ਵੀ ਬੱਚਾ ਜਿਹੜਾ ਆ, ਇਹ ਵੀ ਮਲਵਈਆਂ ਦਾ ਆ। ਇਹ ਆ ਵੈਸੇ ਆਪਾਂ ਦੇਸੀਆਂ ਥੱਲੋਂ ਕਢਾਇਆ ਤਾਂ ਕਿ ਮਲਵਈਆਂ ਦੀਆਂ ਜੋੜੀਆਂ ਕਮਜ਼ੋਰ ਪੈ ਜਾਂਦੀਆਂ ਆਪਣੇ ਕੋਲ। ਆ ਵੀ ਆਪਣੇ ਕੋਲ ਕਬੂਤਰ ਜਿਹੜਾ ਬੱਗਾ, ਇਹ ਵੀ ਬੱਚਿਆਂ ਤੇ ਆ ਤੇ ਇਹ ਵੀ ਆਪਣੇ ਬੱਚੇ ਪਾਲਣ ਦਾ ਕਬੂਤਰ। ਇਹ ਆਪਾਂ ਜੋੜਾ ਇਧਰ ਤਾਂ ਰੱਖਿਆ ਕਿ ਇਹ ਬਾਹਰ ਇਧਰਲੇ ਕਮਰੇ 'ਚ ਲੜਦੇ ਬੜਾ ਸੀ। ਆ ਜਾਓ ਮਿੱਤਰੋ, ਟਾਈਮ ਨਾ ਜ਼ਿਆਦਾ ਵੇਸਟ ਕਰੀਏ ਤੇ ਆਪਾਂ ਤੁਹਾਨੂੰ ਆਪਣੇ ਜਾਨਵਰਾਂ ਦੀਆਂ ਝਾਤੀ ਮਰਾਉਂਦੇ ਆ, ਕਿੱਥੇ ਕਿੱਥੇ ਬੱਚੇ ਨਿਕਲੇ ਆ, ਕਿੱਥੇ ਆਂਡੇ ਦਿੱਤੇ ਕਬੂਤਰਾਂ ਨੇ, ਕਿਹੜੇ ਕਿੱਦਾਂ ਦੇ ਹੋ ਗਏ ਜਾਨਵਰ ਤੇ ਕਿਹੜਾ ਬੱਚਾ ਫੜਿਆ ਆਪਾਂ, ਉਹਨਾਂ ਦਾ ਕਰਾਵਾਂਗੇ ਸ਼ੌਂਕ ਮਿੱਤਰੋ। ਆ ਜਾਓ। ਸਭ ਤੋਂ ਪਹਿਲਾਂ ਆਪਣੇ ਆ ਜਿਹੜੇ ਜਾਨਵਰ ਆ, ਇਹ ਬਾਹਰ ਆਪਾਂ ਛੱਡੇ ਜਿਹੜੇ ਕਿ ਤੁਰਨ ਫਿਰਨ ਦਏ ਆ ਆਣ ਕੇ। ਹੁਣ ਮਿੱਤਰੋ ਚੱਲਦੇ ਆਪਾਂ ਅੰਦਰ, ਦਿਖਾਉਂਦੇ ਆ ਤੁਹਾਨੂੰ, ਸ਼ੌਂਕ ਕਰਾਉਂਦੇ ਆ ਅੰਦਰ। ਆ ਆਪਣੇ ਜਿਹੜੇ ਕਿ ਅੰਦਰਲੇ ਕਬੂਤਰ ਆ, ਐਰਕੀ ਆਪਣੇ ਕੋਲ ਜ਼ਿਆਦਾਤਰ ਤੇ ਜਿਹੜੇ ਥੱਲੜਲੇ ਹੀ ਬੱਚੇ ਆ ਉਹਨਾਂ ਦੇ ਹੀ, ਜਿਹੜੇ ਥੱਲੜਲੇ ਸੌਰੀ ਕਬੂਤਰ ਆਪਣੇ ਕੋਲ, ਉਹਨਾਂ ਦੇ ਹੀ ਬੱਚੇ ਨਿਕਲੇ ਜ਼ਿਆਦਾਤਰ। ਐਰਕੀ ਆਪਣੇ ਉਤਲੇ ਆਣੇ ਘੱਟ ਹੀ ਬੱਚੇ ਕੱਢੇ, ਜ਼ਿਆਦੇ ਨਹੀਂ, ਕੋਈ ਪੰਜ ਸੱਤ ਸੱਤ ਅੱਠ ਦੇ ਵਿੱਚ ਵਿੱਚ ਕੱਢੇ ਬੱਚੇ। ਇੱਕ ਬੱਚਾ ਆ ਉੱਤੇ ਉੱਤੇ ਨਿਕਲਿਆ ਆ ਤੇ ਇੱਕ ਬੱਚਾ ਆ ਨਿਕਲਿਆ, ਇੱਕ ਬੱਚਾ ਆ ਤੇ ਇੱਕ ਹੀ ਇਹਦੇ ਨਾਲ ਆ ਚੁੱਪ ਚੌਥਾ। ਤੇ ਚਾਰ ਬੱਚੇ ਇਹ ਹੋ ਗਏ ਤੇ ਪੰਜਵਾਂ ਬੱਚਾ ਇੱਕ ਬਾਹਰ ਆ ਮਿੱਤਰੋ, ਉਹ ਹੀ ਕੱਢੇ ਆ। ਉਹ ਸੌਰੀ, ਕਬੂਤਰ ਨਿਕਲ ਗਏ ਬਾਹਰ। ਮਿੱਤਰੋ, ਵੀਡੀਓ ਦੇ ਚੱਕਰ 'ਚ ਆਪਣੇ ਆ ਤਿੰਨ ਚਾਰ ਕਬੂਤਰ ਬਾਹਰ ਨਿਕਲ ਗਏ, ਕੱਟੇ ਆ। ਮੈਨੂੰ ਇਹ ਕਿ ਇਹ ਭੜਕ ਨਾ ਜਾਣ। ਆਪਾਂ ਇਦਾਂ ਕਰਦੇ ਆ, ਆਪਾਂ ਜਿਹੜੇ ਆ ਅੰਦਰ ਦੇ ਜਾਲ ਵਾਲੇ ਕਬੂਤਰ, ਆਪਾਂ ਇਹਨਾਂ ਨੂੰ ਤਾੜ ਕੇ ਤੇ ਦੋ ਕੁ ਕਬੂਤਰ ਕੱਢਦੇ ਆ ਫਾਰ ਰੁਕੇ ਵਾਲੇ, ਤੇ ਫੇਰ ਆਪਾਂ ਵੀਡੀਓ ਫੇਰ ਚਾਲੂ ਕਰਦੇ ਆ। ਆਜੋ, ਤੁਹਾਨੂੰ ਨਾਲੇ ਆਪਾਂ ਇਦਾਂ ਹੀ ਕਰਾ ਦੇਣਾ ਸ਼ੌਂਕ ਤੇ ਇਹਨਾਂ ਨੂੰ ਵਾੜਦੇ ਆ ਆਪਾਂ ਅੰਦਰ। ਆਹ ਬੱਚਾ ਆਪਣਾ, ਚਲੋ ਇਹਨੂੰ ਰਹਿਣ ਦੋ, ਆਪਾਂ ਬਾਹਰ ਹੀ ਰਹਿਣ ਦਿੰਨੇ ਆ। ਚਲ ਗਿਆ ਅੰਦਰ, ਵੈਸੇ ਚਲ ਗਿਆ। ਇਹਨੂੰ ਵੀ ਆਪਾਂ ਇਦਾਂ ਬੂਹਾ ਮਾਰ ਦਿੰਨੇ ਆ। ਇਧਰੋਂ ਆਪਾਂ ਕਬੂਤਰੀ ਕੱਢ ਦਿੰਨੇ ਕੋਈ ਵੀ। ਇੱਧਰ ਕਬੂਤਰੀ ਕੋਈ ਵੀ ਨਹੀਂ ਹੈਗੀ, ਜੋੜੇ ਸਾਰੇ ਉੱਧਰ ਚਲ ਗਏ ਮਿੱਤਰੋ। ਚਲੋ ਕੋਈ ਨਹੀਂ, ਆਪਾਂ ਇਦਾਂ ਕਰਦੇ ਆ, ਇਹਨਾਂ ਨੂੰ ਆਪਾਂ ਇਧਰੋਂ ਬੰਦ ਕਰਤਾ, ਇਧਰੋਂ ਵੀ ਬੰਦ ਕਰਤਾ ਤੇ ਇਹਨੂੰ ਆਪਾਂ ਹੁਣ ਅੰਦਰ ਤਾੜ ਦਿੰਨੇ ਆ। ਵੈਸੇ ਉਹ ਖੁੱਡਾ ਮਾਰਨ ਦੀ ਲੋੜ ਨਹੀਂ, ਉਹ ਗੋਲਾ ਆਣ ਕੇ ਬਹਿ ਗਿਆ ਇੱਕ ਨਾਲ। ਉਹ ਤੇਰੀ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆ ਮਿੱਤਰੋ, ਚੜ ਗਏ ਉੱਪਰ। ਆਹ ਕਬੂਤਰ ਆਪਣਾ ਸਭ ਤੋਂ ਘੈਂਟ ਕਬੂਤਰ ਹੈ, ਚਾਰ ਬਾਜ਼ੀਆਂ ਜਿੱਤਿਆ ਬਾਹਰ ਦੀਆਂ। ਜੱਜ ਜਠੌਲ ਵਾਲੇ ਵੀਰ ਦੀ ਨਸਲ ਆ ਇਹ, ਡੱਬਿਆਂ ਦੀ ਬਹੁਤ ਸੋਹਣੀ ਨਸਲ ਆ ਇਹ ਵੀ। ਚੱਲ ਇਹਦੇ ਵੜ ਗਿਆ ਅੰਦਰ। ਉਹ ਕਬੂਤਰ ਗੋਲਡਨ ਆਪਣਾ ਤਗੜਾ, ਉਹ ਸਭ ਤੋਂ ਵੱਡਾ ਕਬੂਤਰ ਗੋਲਡਨ ਆ। ਇਹ ਵੀ ਥੱਲਿਓਂ ਬੱਚਾ ਕਢਾਇਆ ਸੀ, ਇਹਦਾ ਨਾਲ ਹੀ ਭਰਾ ਨਿਕਲ ਆਇਆ ਛੋਟਾ ਆ ਇਹ। ਇਹਨਾਂ ਨੂੰ ਪਹਿਲਾਂ ਤਾੜਦੇ ਆ ਆਪਾਂ ਅੰਦਰ। ਉਹ ਕਬੂਤਰ ਚਲ ਗਿਆ ਅੰਦਰ, ਹੁਣ ਇਹ ਤਾੜਨੇ ਥੋੜੇ ਔਖੇ ਹੋਏ ਨੇ ਮੈਨੂੰ, ਕਬੂਤਰ ਫੇਰ ਕੱਢਣਾ ਪੈਣਾ ਬਾਹਰ। ਉਹ ਚੱਲ ਜ਼ਿਆਦਾ ਕੱਟਿਆ, ਉਹਨੇ ਨਹੀਂ ਭੜਕਣਾ। ਆਹ ਕਬੂਤਰ ਜ਼ਿਆਦਾ ਘੱਟ ਆ, ਉਹ ਵੇਖੋ ਮਿੱਤਰੋ, ਆਹ ਕਬੂਤਰ ਦੀ ਖਲੋਤ ਪਹਿਲਾਂ ਸਭ ਤੋਂ ਚੈੱਕ ਕਰੋ ਤੇ ਕਾਲੇ ਹਰੇ ਗਾਟ ਹਰੇ ਗਾਟੇ ਦਾ ਪੂਰਾ ਕਬੂਤਰ ਚੈੱਕ ਕਰੋ, ਚਿੱਟੀਆਂ ਅੱਖਾਂ ਦਾ ਆ, ਬਹੁਤ ਸੋਹਣੀ ਨਸਲ ਆ ਆਪਣੇ ਕੋਲ ਇਹ ਵੀ। ਮਿੱਤਰੋ, ਮੈਂ ਸ਼ੌਂਕ ਕੀ ਕਰਾਉਣਾ, ਕਬੂਤਰ ਤੇ ਬਾਹਰ ਨਿਕਲ ਗਏ ਆ। ਚੱਲ ਇਦਾਂ ਹੀ ਆਪਣੀ ਅੱਜ ਵੀਡੀਓ ਲੰਬੀ ਚੱਲ ਜਾਣੀ ਆ, ਤੁਹਾਨੂੰ ਕਰਾਉਂਦੇ ਆ ਸ਼ੌਂਕ ਫਿਰ ਮਿੱਤਰੋ। ਇਹਨਾਂ ਨੂੰ ਪਹਿਲਾਂ ਤਾੜ ਲਈਏ ਆਪਾਂ। ਲੋ ਮਿੱਤਰੋ, ਆਹ ਦੋ ਆਪੇ ਵੜ ਗਏ ਆ। ਆ ਬੈਠਾ ਗੇਟ ਤੇ, ਇਹਨੂੰ ਵੀ ਆਪਾਂ ਕਿਸੇ ਤਰੀਕੇ ਨਾਲ ਤਾੜਦੇ ਆ। ਸਿੱਧਾ ਹੀ ਮੇਰੇ ਮੇਰੇ ਹਿਸਾਬ ਨਾਲ ਸਿੱਧਾ ਹੀ ਆਊਗਾ ਅੰਦਰ, ਕਿਉਂਕਿ ਗੇਟ ਤੇ ਬੈਠਾ ਆ ਇਹ। ਹੋ ਗਿਆ। ਲੋ ਮਿੱਤਰੋ, ਦੋਵੇਂ ਤਿੰਨੇ ਕਬੂਤਰ ਆਪਣੇ ਚਲ ਗਏ ਆ ਅੰਦਰ। ਹੁਣ ਆਪਾਂ ਗੇਟ ਚੰਗੇ ਤਰੀਕੇ ਨਾਲ ਮਾਰ ਦਿੰਨੇ ਆ। ਇਹਨਾਂ ਨੇ ਬਹੁਤ ਜ਼ਿਆਦਾ ਤੰਗ ਕੀਤਾ ਸੀ। ਉਹ ਕਬੂਤਰ ਉਸੇ ਲਈ ਵੜ ਗਿਆ ਜਿਹੜਾ ਗੋਲਡਨ ਸੀ ਆਪਣਾ ਵੱਡਾ। ਤੇ ਕਰਾਉਂਦੇ ਫਿਰ ਮਿੱਤਰੋ ਤੁਹਾਨੂੰ ਸ਼ੌਂਕ ਅੰਦਰਲੇ ਕਬੂਤਰਾਂ ਦਾ, ਚੰਗੀ ਤਰ੍ਹਾਂ ਮਰਾਵਾਂਗੇ ਝਾਤੀ। ਇਹਨਾਂ ਨੇ ਥੋੜਾ ਟਾਈਮ ਆਪਣਾ ਜਿਹੜਾ ਖਰਾਬ ਕਰਤਾ ਸੀ, ਜਿਹਦੇ ਨਾਲ ਥੋੜਾ ਵਲੌਗ ਲੰਮਾ ਲੈ ਗਏ ਆਪਾਂ। ਕਰਾਉਂਦੇ ਚਲੋ ਫਿਰ ਸ਼ੌਂਕ, ਤੇ ਪਹਿਲਾਂ ਮੈਂ ਮਾਰ ਲੈਣਾ ਗੇਟ, ਫੇਰ ਨਾ ਕਿਤੇ ਨਿਕਲ ਜਾਣ। ਤੇ ਕਰਾਉਂਦੇ ਤੁਹਾਨੂੰ ਸ਼ੌਂਕ। ਮਿੱਤਰੋ, ਜਿਵੇਂ ਤੁਸੀਂ ਚੈੱਕ ਕੀਤਾ, ਆਪਣਾ ਆਹ ਜਿਹੜਾ ਖੁੱਡਾ ਸੀ ਇਹ ਸਾਰਾ ਹੀ ਖਾਲੀ ਆ, ਜਿਆਦਾ ਕਬੂਤਰ ਆਪਣੇ ਇੱਧਰ ਆ ਚੁੱਕੇ ਆ। ਆ ਚੈੱਕ ਕਰੋ, ਪਹਿਲੀ ਕਬੂਤਰੀ ਆਪਣੇ ਕੋਲ ਹਰੀ, ਜਿਹੜਾ ਕਬੂ ਜਿਹਦਾ ਭਰਾ ਜਿਹਦਾ ਭਰਾ ਹੁਣੇ ਆਪਣੇ ਕੋਲ ਬਾਹਰ ਨਿਕਲਿਆ ਆ, ਉਹਦੀ ਭੈਣ ਆ ਸਗੀ ਮਿੱਤਰੋ। ਇਹ ਭੈਣ ਨਿਕਲੀ ਆ, ਉਹ ਪੱਠਾ ਨਿਕਲਿਆ ਆ। ਕੋਈ ਨਹੀਂ, ਬਹੁਤ ਸੋਹਣੀ ਇਹ ਵੀ ਆਪਣੇ ਕੋਲ ਕਬੂਤਰੀ ਬਣ ਗਈ ਆ ਤੇ ਇਹਦੇ ਪਿੱਛੇ ਹੀ ਆ। ਮਿੱਤਰੋ, ਆਜੋ ਫਿਰ ਕਰਾਉਂਦੇ ਆਪਾਂ ਅੰਦਰ ਇਹਨਾਂ ਦਾ ਚੰਗੀ ਤਰ੍ਹਾਂ ਸ਼ੌਂਕ ਕਰਾਵਾਂਗੇ ਤੇ ਲਾਗੋ ਲਾਗੋ ਕਰਾਵਾਂਗੇ ਸ਼ੌਂਕ।
ਹਾਂ ਮਿੱਤਰੋ, ਆਪਣੇ ਕਬੂਤਰ ਜਿਹੜੀ ਕਬੂਤਰੀ ਪਹਿਲਾਂ ਆਪਾਂ ਜਿਹੜਾ ਜੋੜਾ ਤੁਹਾਨੂੰ ਦੱਸਿਆ ਸੀ, ਇਹ ਆਪੇ ਲੱਗਾ ਆ, ਇਹ ਆਪੇ ਹੀ ਲੱਗਾ, ਆਪਾਂ ਨਹੀਂ ਲਾਇਆ ਜੋੜਾ, ਇਹ ਆਪੇ ਲੱਗਾ। ਕਬੂਤਰ ਇਹਦੇ ਨਾਲ ਬਹੁਤ ਸੋਹਣਾ ਲੱਗਾ ਹੈ, ਸੇਮ ਹੀ ਇਹ ਜੋੜਾ ਘੈਂਟ ਬਹੁਤ ਹੈਗਾ, ਘੈਂਟ ਪੂਰਾ ਘੈਂਟ। ਇਹਦੇ ਨਾਲ ਕਬੂਤਰ ਤੁਹਾਨੂੰ ਦਿਖਾਉਂਦੇ ਆ, ਕਬੂਤਰ ਸ਼ਾਇਦ ਬਾਹਰ ਆ। ਕਬੂਤਰ ਬਹੁਤ ਸੋਹਣਾ ਲੱਗਾ ਮਿੱਤਰੋ, ਕਬੂਤਰ ਆਪੇ ਹੀ ਇਹ ਜੋੜਾ ਲੱਗਾ, ਇੱਕੋ ਜਿੱਕੇ ਕਬੂਤਰ ਆ। ਆਹ ਵੇਖੋ ਮਿੱਤਰੋ ਕਬੂਤਰ ਵੀ, ਆਹ ਵੇਖੋ ਇਹ ਲੱਗਾ ਇਹ ਜੋੜਾ ਕਬੂਤਰੀ ਨਾਲ। ਲਓ ਤੁਹਾਨੂੰ ਇਹਦੇ ਛੱਡ ਕੇ ਦਿਖਾਉਂਦੇ ਨਾਲ। ਆਹ ਵੇਖੋ ਮਿੱਤਰੋ ਕਬੂਤਰ, ਇਹ ਆਪੇ ਜੋੜਾ ਲੱਗਾ, ਬਹੁਤ ਸੋਹਣਾ ਜੋੜਾ ਆ। ਤੇ ਇੱਧਰ ਆਪਣੇ ਕੋਲ ਕਬੂਤਰੀ ਪੱਕਾ ਵਿੰਗਾ ਕਬੂਤਰ, ਇਹ ਆਪਣੇ ਕੋਲ ਚੰਗੇ ਉਡਾਉਂਦਾ ਬੱਚੇ, ਇਹ ਪੱਕਾ ਵਿੰਗਾ, ਇਹ ਵੱਡੇ ਕਬੂਤਰ ਜੋੜੇ ਇਹ ਅੱਜ ਇੱਧਰ ਕੱਢੇ ਆ। ਤੇ ਇਹਦੇ ਨਾਲ ਆਹ ਕਬੂਤਰੀ ਪੱਕੀ ਵਿੰਗੀ ਲੱਗੀ ਆ। ਇਹ ਵੀ ਆਪਣੇ ਦੜੇ ਦੋ ਜਿੱਤੀ ਆ, ਬਾਹਰ ਬਾਜ਼ੀਆਂ ਜਿੱਤੀ, ਇੱਕ ਮੰਨਣ ਜਿੱਤੀ ਆ, ਇੱਕ ਆਪਣੇ ਪੰਡੋਰੀ ਜਿੱਤੀ ਆ। ਬਹੁਤ ਸੋਹਣੀਆਂ ਬਾਜ਼ੀਆਂ ਉੱਡੀ ਆ ਵੀ ਕਬੂਤਰੀ। ਆਪਾਂ ਇਹ ਆਹ ਕਬੂਤਰੀ ਜੌਂਸਰੀ ਆ, ਇਹਦੇ ਥੱਲੋਂ ਬੱਚੇ ਨਿਕਲਣ ਦੇ, ਦੇਸੀ ਆ ਮਿੱਤਰੋ। ਤੇ ਆਹ ਮਲਵਈ ਆ, ਇੱਧਰ ਉਹ ਕਬੂਤਰੀ ਮਲਵੈਣ ਆ। ਇਹ ਪਹਿਲੇ ਪੁਰਾਣੇ ਖਾਨੇ ਮਲੱਕਦੀ ਰਹੀ, ਇਹ ਜੋੜਾ ਇੱਧਰ ਕਰਤਾ ਆਪਾਂ ਕਿਉਂਕਿ ਇਹ ਲੜਦੇ ਬੜਾ ਸੀ। ਜੋੜੀ ਜਿਹੜੀ ਸੀ ਨਾ ਇਹ ਕਬੂਤਰਾਂ ਨਾਲ ਬੜਾ ਲੜਦੀ ਸੀ, ਦੂਸਰੇ ਕਬੂਤਰਾਂ ਨਾਲ। ਉਹਦੇ ਨਾਲ ਇੱਕ ਕਬੂਤਰ ਦੀ ਇਹਨਾਂ ਨੇ ਅੱਖ ਖਰਾਬ ਕਰਤੀ, ਪਰ ਇਹ ਜੋੜੀ ਬਹੁਤ ਸੋਹਣੀ ਆਪਣੇ ਕੋਲ। ਤੇ ਉਹ ਕਬੂਤਰ ਜਿਹੜਾ ਫਿਰ ਆਪਾਂ ਦੇ ਦਿੱਤਾ ਆ, ਤੇ ਕਬੂਤਰ ਆਪਾਂ ਉਹ ਕਿਸੇ ਵੀਰ ਨੂੰ ਦੇ ਦਿੱਤਾ ਸੀ, ਬੜਾ ਵਧੀਆ ਕਬੂਤਰ ਸੀ ਆਪਣੇ ਕੋਲ। ਤੇ ਬਾਕੀ ਆ ਮਿੱਤਰੋ ਆਪਣੇ ਕਬੂਤਰ ਆਪਾਂ ਲਾਗੋ ਲਾਗੋ ਕਰਾ ਕੇ ਸ਼ੌਂਕ, ਬਹੁਤ ਸੋਹਣੇ ਕਬੂਤਰ ਆਪਣੇ ਕੋਲ। ਇੱਧਰ ਆਪਾਂ ਬਲਬ ਵੀ ਲਾ ਦਿੱਤਾ ਆ। ਤੇ ਉਦਣ ਆਹ ਖਿੜਕੀ ਨੇ ਆਪਣਾ ਬਹੁਤ ਜ਼ਿਆਦਾ ਪੰਗਾ ਪਾਇਆ ਸੀ, ਆਹ ਜਿਹੜੀ ਨੇ ਜਿਹੜੀ ਬਾਹਰ ਆ, ਇਹਨੇ ਖਿੜਕੀ ਨੇ ਬਹੁਤ ਜ਼ਿਆਦਾ ਆਪਣਾ ਪੰਗਾ ਪਾਇਆ ਸੀ। ਲੋ ਮਿੱਤਰੋ, ਆਪਾਂ ਤੁਹਾਨੂੰ ਬਾਹਰ ਕਬੂਤਰ ਕੱਢ ਕੇ ਫਿਰ ਦਿਖਾਉਂਦੇ ਆ। ਤੇ ਨਾਲੇ ਜਿਹੜਾ ਬੱਚਾ ਆਪਾਂ ਕਹਿੰਦੇ ਹਨਾ ਫੜਿਆ ਆ, ਉਹ ਬੱਚੇ ਦਾ ਕਰਾਉਂਦੇ ਆ ਸ਼ੌਂਕ। ਬਹੁਤ ਸੋਹਣਾ ਬੱਚਾ ਆਪਾਂ ਫੜਿਆ ਮਿੱਤਰੋ ਕੱਲ। ਇਹ ਬੱਚਾ ਸਾਰੀ ਸਾਰੀ ਦਿਹਾੜੀ ਮਾਰ ਕੇ ਇਹ ਬਹੁਤ ਸੋਹਣਾ ਉੱਡਦਾ ਸੀ, ਤੇ ਲੈਂਦਾ ਆਪਣੇ ਹੀ, ਬਹਿੰਦਾ ਜ਼ਿਆਦਾਤਰ ਆਪਣੇ ਹੀ। ਬਹੁਤ ਸੋਹਣਾ ਬੱਚਾ ਉੱਡਦਾ ਸੀ ਆਹ ਵਾਲਾ। ਪਾਰਬਾਜੀ ਵੀ ਬਹੁਤ ਸੋਹਣੀ ਮਲਵਈ ਆ ਬੱਚਾ, ਕਿਸੇ ਵੀਰ ਦਾ ਨਿਕਲਿਆ ਆ। ਜੇ ਕੋਈ ਆਊਗਾ ਤੇ ਦੇ ਦਾਂਗੇ, ਜੇ ਕੋਈ ਜਾਣ ਪਛਾਣ ਦਾ ਹੋਊਗਾ। ਤੇ ਬੱਚਾ ਬਹੁਤ ਸੋਹਣਾ ਹੈ, ਬੰਨਿਆ ਨਹੀਂ ਆਪਾਂ ਮਿੱਤਰੋ, ਕਬੂਤਰ ਨਹੀਂ ਆਪਾਂ ਬੰਨ੍ਹਦੇ, ਇਦਾਂ ਹੀ ਜੇ ਆਣ ਕੇ ਕੋਈ ਬਹਿ ਜੇ ਖੁੱਲਾ ਛੱਡ ਦਿੰਨੇ ਆ, ਉੱਡ ਜੂ ਉੱਡ ਜੇ ਉਹਦੀ ਕਿਸਮਤ, ਅਗਲੇ ਜਿੱਥੇ ਦਾਣਾ ਪਾਣੀ ਲਿਖਿਆ ਉਹਨੇ ਚਲੀ ਜਾਣਾ। ਮਿੱਤਰੋ ਕਈ ਕਬੂਤਰ ਆਪਣੇ ਕੋਲ ਐਵੇਂ ਦੇ ਆ, ਅਸੀਂ ਅੱਜ ਫੜੇ ਆ, ਕੱਲ ਉੱਡ ਜਾਂਦੇ, ਫਿਰ ਆਪਣੇ ਕੋਲ ਹੀ ਆਉਂਦੇ ਸੀ। ਅੱਜ ਤੱਕ ਉਹ ਕਬੂਤਰ ਭਾਵੇਂ ਉਹ ਬੰਦੇ ਦੇ ਘਰੇ ਦਸ ਸਾਲ ਪੁਰਾਣਾ ਹੋਵੇ, ਭਾਵੇਂ ਸੱਤ ਸਾਲ ਪੁਰਾਣਾ ਹੋਵੇ, ਅੱਠ ਸਾਲ ਪੁਰਾਣਾ ਹੋਵੇ, ਦੂਰ ਦਾ ਹੋਵੇ, ਕਈਆਂ ਨੇ ਵਾਪਸੀ ਵੀ ਕਰ ਲਈ ਆ, ਕਈਆਂ ਨੇ ਅੱਜ ਤੱਕ ਆਪਣੇ ਕੋਲ ਵਾਪਸੀ ਵੀ ਨਹੀਂ ਕੀਤੀ, ਅੱਜ ਤੱਕ ਹੀ ਆਪਣੇ ਕੋਲ ਉੱਡਦੇ ਆ, ਉੱਡਣ ਵੀ ਦੇ ਆ। ਤੇ ਆਪਣੇ ਕੋਲ ਬਹੁਤ ਸੋਹਣੇ ਬੱਚੇ ਵੀ ਕੱਢੇ ਆ। ਤੁਹਾਨੂੰ ਉਹ ਵੀ ਕਬੂਤਰ ਦੱਸਾਂਗੇ ਕਿਹੜੇ ਆ। ਦੋ ਤਿੰਨ ਕਬੂਤਰ ਆਪਣੇ ਕੋਲ ਉਹ ਵੀ ਹੈਗੇ ਆ। ਇੱਕ ਡੱਬਾ ਕਬੂਤਰ ਫੜਿਆ ਸੀ ਮਿੱਤਰੋ, ਬਹੁਤ ਜ਼ਿਆਦਾ ਪੁਰਾਣਾ, ਉਹਦੇ ਪਰੇ ਚਾਰ ਪੰਜ ਠੱਲਾਂ ਪਈਆਂ ਸੀ। ਆਜੋ ਪਹਿਲਾਂ ਇਹਨਾਂ ਨੂੰ ਕਰਾਈਏ ਆਪਾਂ ਬਾਹਰੋਂ ਸ਼ੌਂਕ ਤੁਹਾਨੂੰ ਕਰਾਉਂਦੇ, ਨਾਲੇ ਨਿਕਲ ਗਏ। ਤੇ ਬਾਅਦ ਤੁਹਾਨੂੰ ਉਹ ਡੱਬੇ ਕਬੂਤਰ ਤੇ ਜਿਹੜੇ ਦੋ ਕਬੂਤਰ ਏ ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ, ਜਿਹੜੇ ਕਬੂਤਰਾਂ ਨੇ ਵਾਪਸੀ ਨਹੀਂ ਕੀਤੀ।
ਲੋ ਮਿੱਤਰੋ, ਆ ਆਪਣੇ ਕਬੂਤਰ ਰਹਿ ਗਏ ਆ, ਇਹਨਾਂ ਨੂੰ ਚੱਲ ਰਹਿਣ ਦਿੰਦੇ ਆ। ਸਭ ਤੋਂ ਪਹਿਲੀ ਮਿੱਤਰੋ ਆ ਜਾ ਕਬੂਤਰੀ ਆ, ਇਹ ਆਪਾਂ ਫ- ਫੜੀ ਖੱਟੀ ਪੈਰੀ ਝਾਂਜਰ ਪਈ ਇਹਦੇ। ਇਹ ਆਪਣੇ ਲਾਗੋਂ ਆਪਣੇ ਉਹ ਪਰਲੇ ਪਾਸੇ ਚੜ੍ਹਦੇ ਬੰਨੇ ਵਾਲੇ ਕਬੂਤਰ ਰੱਖੇ ਉਹਨਾਂ ਨੇ, ਉਹਨਾਂ ਦੀ ਫੜੀ ਸੀ ਇਹ। ਅਸੀਂ ਆਖਿਆ ਕਿ ਚਲੋ ਸਾਡੀ ਵੀ ਬਾਜੀ ਹੀ ਸ਼ਾਇਦ ਵਿੱਚ ਪੈ ਹੀ ਜਾਵੇ, ਤੇ ਇਹ ਪਰ ਪਾਉਣ ਜੋਗੀ ਹੈਗੀ ਹੀ, ਪਰ ਅਸੀਂ ਪਾਈ ਆਪ ਹੀ ਨਹੀਂ, ਕਿਉਂਕਿ ਉਹ ਦੇਸੀ ਕਬੂਤਰ ਆਪਣੇ ਕੋਲ ਜ਼ਿਆਦੇ ਹੋ ਗਏ ਸੀ, ਫਿਰ ਆਪਣੇ ਆਪ ਦੇ ਵਾਹਵਾ ਹੀ ਹੋ ਗਏ ਸੀ। ਇਹ ਕਬੂਤਰੀ ਆਪਣੇ ਕੋਲ ਛੇ ਵਜੇ ਤੱਕ ਉੱਡੀ ਮਿੱਤਰੋ ਸ਼ਾਮ ਦੇ। ਇਹ ਕਬੂਤਰੀ ਆਸ ਸਾਨੂੰ ਇਹ ਤਾਂ ਨਹੀਂ ਸੀ ਕਿ ਜੇਰ ਜ਼ਿਆਦਾ ਸਮਾਨ ਲੱਗ ਗਿਆ ਇਹਨੂੰ ਤੇ ਇਹਨੇ ਰਾਤ ਜਿਹੜੀ ਉੱਤੇ ਉੱਡਦਾ ਰਹਿਣਾ। ਪਾਣੀ ਆਪਾਂ ਜਿੱਦਾਂ ਕਰੀਏ ਨਾ ਗਰਮ ਲਾਉਂਦੇ ਆ, ਕੋਈ ਗੋਲੀ ਗਾਲੀ ਨਹੀਂ ਲਾਉਂਦੇ, ਕੋਈ ਕੁਛ ਨਹੀਂ। ਆਹ ਮਿੱਤਰੋ ਆਪਣੇ ਕਬੂਤਰ ਆ ਤੇ ਗੇਟ ਆਪਾਂ ਖੋਲ ਦਿੰਨੇ ਬਾਰੀ ਚੰਗੇ ਤਰੀਕੇ ਨਾਲ, ਆਪਾਂ ਤੁਹਾਨੂੰ ਦਿਖਾ ਦਈਏ ਕਬੂਤਰ। ਇੱਕ ਉਹ ਮਿੱਤਰੋ ਡੱਬਾ ਕਬੂਤਰ, ਇਹ ਵੀ ਨਹੀਂ ਆਪਾਂ ਬੰਨਿਆ, ਇਹ ਵੀ ਆਪਣੇ ਕੋਲ ਉੱਡ ਕੇ ਆ ਜਾਂਦਾ ਆਪੇ, ਇਹ ਵੀ ਨਹੀਂ ਆਪਾਂ ਕਦੀ ਅੱਜ ਤੱਕ ਬੰਨਿਆ ਕਬੂਤਰ। ਇਹ ਵੀ ਫੜਿਆ ਸੀ, ਪੈਰੀ ਦੋ ਠੱਲਾਂ ਪਈਆਂ ਏ। ਤੇ ਉਹ ਮਿੱਤਰੋ ਵੀਰਾਂ ਦਾ ਕਬੂਤਰ ਆ ਗਿਆ ਏ, ਛਤੜੀ ਮਾਰਨ ਦੇ ਉਹਨਾਂ ਦਾ ਆ। ਬਹੁਤ ਸੋਹਣਾ ਇੱਥੇ ਬਹਿ ਲੱਗਾ ਸੀ ਆਪਣੇ। ਇੱਕ ਵਾਰੀ ਤੁਹਾਨੂੰ ਆਪਣੇ ਆ ਆ ਗਿਆ ਆ, ਇਹ ਉਹ ਬਹਿ ਗਿਆ, ਇਹ ਇਹ ਉਹ ਕਮਰੇ 'ਚ ਹੀ ਵੜ ਗਿਆ। ਇਹਨੂੰ ਫੜਦੇ ਆ ਮਿੱਤਰੋ ਬਾਹਰ ਕੱਢ ਕੇ। ਹਾਂ ਆ ਮਿੱਤਰੋ ਆਪਣੇ ਕਬੂਤਰ, ਉਹਨੂੰ ਉਹ ਵੀਰ ਦੀ ਆਵਾਜ਼ ਪੈ ਗਈ ਆ ਕਿ ਬੱਚਾ ਡਿੱਗ ਪਿਆ ਅੰਦਰ, ਚੱਲ ਕੇ ਫੜਦੇ ਆ ਕਿੱਥੇ ਡਿੱਗਾ ਹੈ ਤੇ ਆਪਾਂ ਕਰਾਉਂਦੇ। ਉਹ ਵੇਖੋ ਮਿੱਤਰੋ ਬੱਚਾ ਬੈਠਾ, ਇਹ ਵੀਰ ਕਾ ਬੱਚਾ ਛਤਰੀ ਵਾਲਾ। ਇਹ ਚੰਗੀਆਂ ਨਸਲਾਂ ਜਿਹੜੀਆਂ ਆਪਣੇ ਬਾਹਰ ਉੱਡਦੀਆਂ। ਉਹ ਚੱਲ ਗਿਆ ਥੱਲੇ ਚੱਲ ਗਿਆ ਮਿੱਤਰੋ ਆਪਣੇ ਕਬੂਤਰਾਂ 'ਚ। ਤਾਂ ਥੱਲੇ ਵਾਲੇ ਕਬੂਤਰਾਂ 'ਚ ਫੜ ਕੇ ਦਿਖਾਉਂਦੇ। ਮਿੱਤਰੋ ਬੱਚਾ ਆ ਬੈਠ ਗਿਆ, ਇਹਨੂੰ ਫੜਦੇ ਆਪਾਂ। ਉਹ ਵੀਰਾਂ ਦਾ ਬੱਚਾ ਬਹੁਤ ਸੋਹਣਾ ਆਪਣੇ ਕੋਲ ਆਇਆ ਹੈ। ਜੇਰੇ ਅੰਦਰ ਬਾਹਰ ਫੜ, ਅੰਦਰ ਬਾਹਰ ਕਰਕੇ ਫੜਦੇ ਆ, ਜੇਰੇ ਫੜਿਆ ਜਾਂਦਾ ਆ। ਬਹੁਤ ਸੋਹਣਾ ਬੱਚਾ ਹੈ। ਫੇਰ ਕਰਾਉਂਦੇ ਆ ਤੁਹਾਨੂੰ ਸ਼ੌਂਕ ਇਹਦਾ ਵੀ। ਲੱਗਿਆ ਮਿੱਤਰੋ ਬੱਚਾ, ਉਹ ਵੇਖੋ ਕਿੱਥੇ ਚੱਲ ਗਿਆ, ਆਪੇ ਉੱਡ ਕੇ ਸਿੱਧਾ ਹੀ ਚੱਲ ਗਿਆ। ਮੈਂ ਵੀਡੀਓ ਬਣਾਉਣ ਡਿਆ ਹਾਂ, ਅਜੇ ਉਸੇ ਵੇਲੇ ਚੱਲ ਗਿਆ ਬੱਚਾ। ਇਹਦਾ ਫੜ ਕੇ ਕਰਾਉਂਦੇ ਵੀਰਾਂ ਦਾ ਬੱਚਾ ਵਾਪਸ ਆਪਾਂ ਉਸ ਵੇਲੇ ਦੇ ਦਿੰਦੇ ਆ, ਕਿਉਂਕਿ ਉਹ ਆਪਣੇ ਨਾਲ ਉਹਨਾਂ ਨਾਲ ਬਹਿਣ ਉੱਠਦੇ ਆ। ਤੇ ਆਪਾਂ ਇਹਨਾਂ ਦਾ ਬੱਚਾ ਫੜ ਕੇ ਤੁਹਾਨੂੰ ਕਰਾਉਂਦੇ ਆ ਫਿਰ ਸ਼ੌਂਕ ਇਹਦਾ ਵੀ, ਤੇ ਵਾਪਸ ਦੇ ਕੇ ਆਵਾਂ। ਲੋ ਮਿੱਤਰੋ ਆਪਾਂ ਹੋ ਗਏ ਫਿਰ ਪਾਸ, ਆਪਾਂ ਫੜ ਲਿਆ ਵੀਰਾਂ ਦਾ ਬੱਚਾ, ਬਹੁਤ ਸੋਹਣਾ ਬੱਚਾ ਹੈ। ਕਰਾਉਂਦੇ ਆ ਤੁਹਾਨੂੰ ਸ਼ੌਂਕ ਇਹਦਾ ਵੀ। ਲਾਲ ਚੀਨਾ ਬੱਚਾ ਹੈ, ਪੀਲੀਆਂ ਅੱਖਾਂ ਦਾ, ਪੈਰੀ ਇਹਨਾਂ ਨੇ ਵਾਸ਼ਲ ਪਾਈ ਕਬੂਤਰ ਦੀ। ਆਜੋ ਮਿੱਤਰੋ ਵਾਪਸ ਕਰਨ ਚੱਲਦੇ ਆਪਾਂ ਇਹਨਾਂ ਨੂੰ ਤੇ ਕਰਾਉਂਦੇ ਆਪਾਂ ਸ਼ੌਂਕ ਫਿਰ ਤੁਹਾਨੂੰ ਉਸੇ ਟਾਈਮ ਹੀ। ਬੱਚਾ ਬਹੁਤ ਸੋਹਣਾ ਮਿੱਤਰੋ। ਲੋ ਮਿੱਤਰੋ ਬੱਚਾ ਚੱਲੇ ਆ ਫੜਾਉਣ ਵੀਰਾਂ ਦਾ ਛੱਤ ਤੇ, ਤੇ ਵੀਰ ਨਾਲ ਤੁਹਾਨੂੰ ਮਿਲਾ ਕੇ ਫਿਰ ਕਰਾਉਂਦੇ ਸ਼ੌਂਕ। ਦੇਤਾ ਵੀਰ ਦਾ ਜਾਨਵਰ। ਹੁਣ ਨੈਕਸਟ ਵੀਡੀਓ ਤੇ ਤੇ ਜਿੱਦਾਂ ਆਪਾਂ ਵੀਡੀਓ ਬਣਾਈ ਆ, ਕਿੱਦਾਂ ਆਪਾਂ ਕਬੂਤਰ ਫੜਿਆ ਵੀਰਾਂ ਦਾ, ਜੋ ਅੱਜ ਕਿਸਮਤ 'ਚ ਆਪਾਂ ਕਬੂਤਰ ਫੜਨਾ ਸੀ, ਕੱਲ੍ਹ ਜਿਹੜਾ ਫੜਿਆ ਉਹਦਾ ਸ਼ੌਂਕ ਕਰਾਇਆ। ਕੁਝ ਕੁ ਆਪਾਂ ਕਬੂਤਰਾਂ ਦੀ ਝਾਤੀ ਮਰਾਈ ਆ ਤੇ ਗਾਂਹ ਆਪਾਂ ਵੀਡੀਓ ਬਣਾਵਾਂਗੇ ਥੱਲੜ ਦੇ ਵੱਡੇ ਕਬੂਤਰਾਂ ਦੀ, ਉਹ ਆਪਾਂ ਸਿਮਰਨ ਵੀਰ ਨਾਲ ਬਣਾਵਾਂਗੇ। ਆਪਾਂ ਮੈਂ ਇਕੱਲਾ ਹੋਣ ਦੇ ਨਾਲ ਜਿਹੜਾ ਕਿ ਆਪਣੇ ਕੋਲ ਵੀਡੀਓ ਚੰਗੀ ਤਰ੍ਹਾਂ ਨਹੀਂ ਬਣਦੀ, ਇੱਦਾਂ ਕਬੂਤਰ ਨਿਕਲ ਆਉਂਦੇ ਆ ਬਾਹਰ, ਕੋਈ ਹੋ ਜਾਂਦਾ ਜਾਂ ਇੱਦਾਂ ਕਰਕੇ। ਤੇ ਪਰ ਅੱਜ ਵੀ ਤੁਹਾਨੂੰ ਸ਼ੌਂਕ ਜਿੰਨਾ ਕਰਾਇਆ ਵਧੀਆ ਕਰਾਇਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਕੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਆਪਣੇ ਜਿਹੜੇ ਸਬਸਕ੍ਰਾਈਬ ਆ ਵਧਣਗੇ ਤੇ ਨਾਲੇ ਇੱਕ ਵੀਡੀਓ ਜਿਹੜੀ ਕਿ ਆਪਣੇ ਲੋਕ ਦੂਰ ਦੂਰ ਤੱਕ ਵੇਖਣਗੇ। ਮਿਲਦੇ ਆ ਮਿੱਤਰੋ ਨੈਕਸਟ ਵੀਡੀਓ ਤੇ।